ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਗੁੱਲੀ ਡੰਡੇ ਨੇ ਇੰਨਾ ਜ਼ਿਆਦਾ ਕਿਸਾਨ ਵੀਰਾਂ ਨੂੰ ਪਰੇਸ਼ਾਨ ਕੀਤਾ ਆ, ਤਾਂ ਹੁਣ ਕਿਸਾਨ ਵੀਰ ਜ਼ਿਆਦਾਤਰ ਜਿਹੜੇ ਸਵਾਲ ਆ ਰਹੇ ਵੀ ਅਸੀਂ ਬਿਜਾਈ ਸਮੇਂ Avkira ਦਵਾਈ ਕੀਤੀ ਸੀ ਤੇ ਗੁੱਲੀ ਡੰਡਾ ਜਿਹੜਾ ਫਿਰ ਵੀ ਉੱਗ ਆਇਆ ਹੈ, ਹੁਣ ਇਹ ਪਹਿਲੇ ਪਾਣੀ ਤੇ ਖਤਮ ਹੋਊ ਜਾਂ ਨਹੀਂ ਹੋਊਗਾ, ਤੇ ਪਹਿਲਾ ਪਾਣੀ ਸਾਨੂੰ ਕਿੰਨੇ ਦਿਨ ਤੇ ਲਾਉਣਾ ਚਾਹੀਦਾ ਤਾਂ ਕਿ ਗੁੱਲੀ ਡੰਡਾ ਜਿਹੜਾ 100% ਖਤਮ ਹੋ ਜੇ। ਤੇ ਦੂਜਾ ਸਵਾਲ ਸੀ ਕਿਸਾਨ ਵੀਰਾਂ ਦਾ ਵੀ ਅਸੀਂ ਪਹਿਲਾਂ Avkira ਦਵਾਈ ਨਹੀਂ ਕੀਤੀ, ਤਾਂ ਕੀ ਹੁਣ ਅਸੀਂ ਪਹਿਲਾ ਪਾਣੀ ਲਾਉਣ ਤੋਂ ਕਿੰਨੇ ਦਿਨ ਪਹਿਲਾਂ ਜਿਹੜੀ Avkira ਦਵਾਈ ਦੀ ਸਪਰੇਅ ਕਰੀਏ ਤੇ ਉੱਪਰੋਂ ਪਾਣੀ ਲਾਈਏ ਤਾਂ ਕਿ ਸਾਨੂੰ ਜਿਹੜਾ ਵਧੀਆ ਤੇ ਚੰਗਾ ਰਿਜ਼ਲਟ ਮਿਲ ਸਕੇ। ਸੋ ਪੂਰੀ ਗੱਲਬਾਤ ਕਰਨੀ ਆ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਪਹਿਲੇ ਨੰਬਰ ਤੇ ਜਦੋਂ ਆਪਣੇ ਕਿਸਾਨ ਭਰਾ ਆਪਾਂ Avkira ਦਵਾਈ ਜਾਂ ਮੋਮੀ ਜਾਂ ਫਿਗੋ ਕੋਈ ਵੀ ਹੋ ਸਕਦੀ ਹੈ, ਵੈਸੇ ਆਪਾਂ Avkira ਦਵਾਈ, Avkira ਤਾਂ ਨਾਂ ਲੈ ਰਹੇ ਹਾਂ ਕਿਉਂਕਿ ਜ਼ਿਆਦਾਤਰ ਕਿਸਾਨ Avkira ਦੇ ਨਾਂ ਤੇ ਹੀ ਜਾਣਦੇ, ਚਾਹੇ ਉਹ ਮੋਮੀ ਜਾਂ ਫਿਗੋ ਦੀ ਵਰਤੋਂ ਕਰਦੇ ਹੋਣ। ਤਾਂ ਜਦੋਂ ਵੀ ਕਿਸਾਨ ਭਰਾ ਆਪਾਂ Avkira ਦਵਾਈ ਦੀ ਵਰਤੋਂ ਕਰ ਲੈਂਦੇ ਹਾਂ, ਤਾਂ ਕਈ ਕੰਡੀਸ਼ਨਾਂ ਦੇ ਵਿੱਚ ਤਾਂ ਆਪਣਾ ਗੁੱਲੀ ਡੰਡਾ ਜਿਹੜਾ ਉਹ ਬਹੁਤ ਘੱਟ ਉੱਗਦਾ ਜਾਂ ਬਿਲਕੁਲ ਨਹੀਂ ਉੱਗਦਾ। ਉਹ ਉੱਥੇ ਘੱਟ ਉੱਗੂਗਾ ਜਿੱਥੇ ਆਪਣਾ ਜਿਹੜਾ ਵੱਤਰ ਬਿਲਕੁਲ ਬਹੁਤ ਸਹੀ ਹੁੰਦਾ ਵੱਤਰ, ਯਾਨੀ ਕਿ ਕਣਕ ਉੱਗ ਸਕਦੀ ਆ ਪਰ ਗੁੱਲੀ ਡੰਡਾ ਜਾਂ ਤਾਂ ਲੇਟ ਉੱਗੂਗਾ ਜਾਂ ਫਿਰ ਬਹੁਤ ਘੱਟ ਉੱਗੂਗਾ। ਤੇ ਜ਼ਿਆਦਾ ਕੰਡੀਸ਼ਨਾਂ 'ਚ ਆਪਾਂ ਦੇਖਿਆ ਗਿਆ ਵੀ ਕਿਉਂਕਿ ਆਪਾਂ ਕਿਸਾਨ ਵੀਰਾਂ ਦੇ ਵਿੱਚ ਇਹ ਰੌਲਾ ਹੁੰਦਾ ਵੀ ਜਿਹੜਾ ਸੁਪਰ ਸੀਡਰ ਆ ਉਹ ਜ਼ਿਆਦਾ ਗਿੱਲ ਭਾਲਦਾ। ਕਿਸਾਨ ਭਰਾਵੋ, ਜ਼ਿਆਦਾ ਗਿੱਲ ਵੀ ਨਹੀਂ ਭਾਲਦਾ, ਵੱਤਰ ਸਹੀ ਹੋਣਾ ਚਾਹੀਦਾ। ਤੇ ਜ਼ਿਆਦਾਤਰ ਆਪਾਂ ਨੂੰ ਜਿਹੜਾ ਗਿੱਲ ਦੇ ਵਿੱਚ ਜਦੋਂ ਆਪਾਂ ਕਣਕ ਦੀ ਬਿਜਾਈ ਕਰ ਦਿੰਦੇ ਹਾਂ, ਉੱਥੇ ਜਿਹੜਾ ਗੁੱਲੀ ਡੰਡਾ ਹੁੰਦਾ, ਕਈ ਵਾਰ ਆਪਣੀ ਕਣਕ ਤਾਂ ਜੇ ਬਾਹਰ ਨਹੀਂ ਆਉਂਦੀ ਤਾਂ ਗੁੱਲੀ ਡੰਡਾ ਆਪਾਂ ਨੂੰ ਪਹਿਲਾਂ ਹੀ ਵਾਲਾਂ ਵਾਂਗੂ ਜਿਹੜਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਤਾਂ ਉਹ ਚੀਜ਼ ਨੂੰ ਆਪਾਂ ਨੂੰ ਦੇਖਣਾ ਚਾਹੀਦਾ, ਕਿਉਂਕਿ ਆਪਾਂ ਨੂੰ ਇਹ ਨਹੀਂ ਕਿ 20 ਜਾਂ 21 ਜਾਂ 24 ਜਾਂ 25 ਦਿਨਾਂ ਦੇ ਪਾਣੀ ਲਈ ਤੇ ਫੇਰ ਗੁੱਲੀ ਡੰਡਾ ਕੰਟਰੋਲ ਹੁੰਦਾ। ਆਪਾਂ ਨੂੰ ਗੁੱਲੀ ਡੰਡੇ ਦੀ ਕੰਡੀਸ਼ਨ ਦੇਖਣੀ ਚਾਹੀਦੀ ਵੀ ਗੁੱਲੀ ਡੰਡਾ ਆਪਣਾ ਅਸਲ ਦੇ ਵਿੱਚ ਉੱਗਿਆ ਕਦੋਂ ਆ। ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡਾ ਗੁੱਲੀ ਡੰਡਾ ਜਿਹੜਾ ਖੇਤ ਦੇ ਵਿੱਚ ਜਦੋਂ ਕਣਕ ਆਪਾਂ ਬਿਜਾਈ ਕੀਤੀ ਉਦੋਂ ਨਾਲ ਦੀ ਨਾਲ ਤੀਜੇ ਤੋਂ ਚੌਥੇ ਦਿਨ ਹੀ ਆਪਾਂ ਨੂੰ ਦਿਖਾਈ ਦੇਣਾ ਸ਼ੁਰੂ ਹੋ ਗਿਆ, ਯਾਨੀ ਕਿ ਕਣਕ ਦੇ ਨਾਲ ਹੀ ਉੱਗਣਾ ਸ਼ੁਰੂ ਹੋ ਗਿਆ ਸੀ, ਉੱਥੇ ਕਿਸਾਨ ਭਰਾਵੋ ਜਿਹੜਾ ਆਪਾਂ ਨੂੰ ਪਾਣੀ ਆ 19, 18, 19, 20 ਦਿਨ ਤੇ ਲਾ ਦੇਣਾ ਚਾਹੀਦਾ। ਉੱਥੇ ਆਪਾਂ 21 ਦਿਨ ਦੀ ਵੇਟ ਨਹੀਂ ਕਰਨੀ। ਉੱਥੇ ਕਣਕ ਆਪਣੀ ਚਾਹੇ 19 ਦਿਨ ਤੇ ਲਾ ਦਿਓ, ਚਾਹੇ 21 ਦਿਨ ਤੇ ਲਾ ਦਿਓ, ਕਣਕ ਤਾਂ ਆਪਣੀ ਥੋੜ੍ਹੀ ਬਹੁਤੀ ਜਿਹੜੀ ਦਾਬ ਉਹਨੇ ਮੰਨਣੀ ਆ, ਪੀਲੀ ਪੈਣੀ ਪੈਣੀ ਆ। ਤਾਂ ਉੱਥੇ ਆਪਣਾ ਗੁੱਲੀ ਡੰਡਾ ਕੰਟਰੋਲ ਕਰਨ ਦਾ ਇਹੋ ਤਰੀਕਾ ਹੁੰਦਾ ਵੀ ਜਿੰਨਾ ਆਪਾਂ ਛੋਟਾ ਗੁੱਲੀ ਡੰਡਾ ਆਪਾਂ ਪਾਣੀ ਲਾਵਾਂਗੇ ਛੋਟੇ ਨੂੰ, ਓਨਾ ਜਲਦੀ ਜਿਹੜਾ ਕੰਟਰੋਲ ਹੋ ਜਾਂਦਾ। ਕਿਉਂਕਿ ਗੁੱਲੀ ਡੰਡੇ ਦੇ ਵਿੱਚ ਇਹ ਹੁੰਦਾ ਵੀ ਜੇਕਰ ਤਾਂ ਗੁੱਲੀ ਡੰਡਾ ਵੱਡਾ ਹੋ ਜਾਂਦਾ, ਤੇ ਜਦੋਂ ਗੁੱਲੀ ਡੰਡਾ ਵੱਡਾ ਹੋ ਜਾਂਦਾ ਤੇ ਉਹਦੀ ਜਿਹੜੀ ਜੜ੍ਹ ਡੂੰਘੀ ਚਲ ਜਾਂਦੀ ਆ। ਤੇ ਜਿਹਦੇ ਗੁੱਲੀ ਡੰਡਾ ਵੱਡਾ ਹੋ ਗਿਆ, ਜੜ੍ਹ ਡੂੰਘੀ ਚਲ ਗਈ, ਉੱਥੇ ਫਿਰ ਚਾਹੇ ਤੁਸੀਂ 21 ਦਿਨ ਤੇ ਲਾ ਦਿਓ, ਚਾਹੇ 25 ਦਿਨ ਤੇ ਲਾ ਦਿਓ, ਉਸ ਗੁੱਲੀ ਡੰਡੇ ਨੇ ਕੰਟਰੋਲ ਨਹੀਂ ਹੋਣਾ, ਕਿਉਂਕਿ ਉਹਦੀ ਜੜ੍ਹ ਡੂੰਘੀ ਚਲ ਗਈ ਆ। ਚਾਹੇ ਉੱਪਰਲੀਆਂ ਜੜ੍ਹਾਂ ਉੱਪਰ ਹੀ ਆ, ਪਰ ਇਹਨੇ ਦਵਾਈ ਜਿਹੜੀ Avkira, ਇਹਨੇ ਜੜ੍ਹਾਂ ਰਾਹੀਂ ਅਸਰ ਕਰਨਾ ਹੁੰਦਾ। ਤੇ ਜਦੋਂ ਗੁੱਲੀ ਡੰਡੇ ਦੀ ਜੜ੍ਹ ਡੂੰਘੀ ਚਲੇ ਜਾਂਦੀ ਆ, ਉਦੋਂ ਆਪਾਂ ਨੂੰ ਉਹਦਾ ਰਿਜ਼ਲਟ ਨਹੀਂ ਮਿਲਦਾ। ਕਣਕ ਤੇ ਇਸੇ ਲਈ ਨਹੀਂ ਆਪਣਾ ਜਿਹੜਾ Avkira ਦਾ ਬੈਡ ਇਫੈਕਟ ਪੈਂਦਾ, ਯਾਨੀ ਕਿ ਨੁਕਸਾਨ ਕਰਦਾ, ਕਿਉਂਕਿ ਕਣਕ ਦੀ ਜੜ੍ਹ ਡੂੰਘੀ ਹੁੰਦੀ ਆ।
ਤੇ ਆਪਣਾ ਗੁੱਲੀ ਡੰਡਾ ਤਾਂ ਕੰਟਰੋਲ ਹੁੰਦਾ, ਗੁੱਲੀ ਡੰਡੇ ਦੀ ਜੜ੍ਹ ਉੱਪਰ ਹੁੰਦੀ ਆ ਤੇ ਉੱਪਰ ਉਸੇ ਗੁੱਲੀ ਡੰਡੇ ਦੀ ਜੜ੍ਹ ਹੁੰਦੀ ਜਿਹੜਾ ਛੋਟਾ ਹੁੰਦਾ, ਤੇ ਜਿਹੜਾ ਜਿਵੇਂ ਜਿਵੇਂ ਵੱਡਾ ਹੋ ਜਾਂਦਾ, ਉਹ ਜੜ੍ਹ ਡੂੰਘੀ ਚੱਲ ਜਾਂਦੀ ਆ, ਫਿਰ ਉਹਦਾ ਕੰਟਰੋਲ ਕਰਨਾ ਔਖਾ ਹੋ ਜਾਂਦਾ, ਫਿਰ ਉਹ ਕੰਟਰੋਲ ਨਹੀਂ ਹੁੰਦਾ ਤੇ ਫਿਰ ਆਪਾਂ ਕਹਿੰਦੇ ਵੀ Avkira ਦਾ ਰਿਜ਼ਲਟ ਨਹੀਂ ਮਿਲਿਆ। ਸੋ ਆਪਾਂ ਨੂੰ ਇਹ ਚੀਜ਼ ਦੇਖ ਕੇ ਫਿਰ ਪਾਣੀ ਲਾਉਣਾ ਚਾਹੀਦਾ। ਜੇਕਰ ਤੁਹਾਨੂੰ ਲੱਗਦਾ ਵੀ ਨਾਲ ਹੀ ਗੁੱਲੀ ਡੰਡਾ ਉੱਗਿਆ, ਫਿਰ ਤੁਸੀਂ 18, 19, 20 ਦਿਨ ਤੱਕ, 21 ਦਿਨ ਤੱਕ ਜਿਹੜਾ ਪਾਣੀ ਆਪਣੇ ਖੇਤ 'ਚ ਲਾ ਸਕਦੇ ਜੇ। ਜੇਕਰ ਤੁਹਾਨੂੰ ਲੱਗਦਾ ਵੀ ਗੁੱਲੀ ਡੰਡਾ ਤੁਹਾਡਾ ਵੱਤਰ ਬਿਲਕੁਲ ਸਹੀ ਸੀ, ਗੁੱਲੀ ਡੰਡਾ ਕਣਕ ਬੀਜਣ ਤੋਂ ਬਾਅਦ ਉੱਗਿਆ, ਜਾਂ ਤੁਹਾਨੂੰ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ ਵੀ ਜਿਹੜਾ ਬਰੀਕ ਬਰੀਕ ਵਾਲਾਂ ਵਰਗਾ ਨਜ਼ਰ ਆ ਰਿਹਾ, ਤਾਂ ਫਿਰ ਤੁਸੀਂ ਜਿਹੜਾ ਪਾਣੀ 22 ਤੋਂ 24 ਦਿਨ 'ਤੇ ਲਿਜਾ ਸਕਦੇ ਜੀ। ਇਹ ਗੁੱਲੀ ਡੰਡੇ ਦੀ ਕੰਡੀਸ਼ਨ ਆਪਣੇ ਖੇਤ 'ਚ ਦੇਖ ਕੇ ਤੁਸੀਂ ਪਾਣੀ ਲਾਉਣਾ। ਸੋ ਦੂਜਾ ਜਿਹੜਾ ਸਵਾਲ ਸੀ ਕਿਸਾਨ ਵੀਰ ਦਾ ਵੀ ਜਿਹੜਾ ਆਪਾਂ Avkira ਦਵਾਈ ਪਹਿਲਾਂ ਨਹੀਂ ਕੀਤੀ, ਹੁਣ ਆਪਾਂ ਕਰਨੀ ਆ, ਯਾਨੀ ਕਿ ਪਹਿਲੇ ਪਾਣੀ ਤੋਂ ਪਹਿਲਾਂ ਕਰਨੀ, ਕਿੰਨੇ ਦਿਨ ਕਰ ਸਕਦੇ ਹਾਂ? ਤਾਂ ਕਿਸਾਨ ਭਰਾਵੋ, ਇਹ ਆਪਾਂ 2, 3, 4 ਦਿਨ ਤੱਕ ਆਪਾਂ ਜਿਹੜੇ ਇਹਦੀ ਦਵਾਈ ਦੀ ਸਪਰੇਅ ਆਪਾਂ ਕਰ ਸਕਦੇ ਹਾਂ Avkira ਦੀ। ਇਹਦੇ ਨਾਲ ਕਣਕ 'ਤੇ ਕੋਈ ਪ੍ਰਭਾਵ ਨਹੀਂ ਪੈਣਾ, 4-5 ਦਿਨ ਵੀ ਆਪਾਂ ਪਹਿਲਾਂ ਕਰ ਸਕਦੇ ਹਾਂ। ਤਾਂ 2 ਦਿਨ ਤੋਂ ਜਲਦੀ ਨਹੀਂ ਆਪਾਂ ਪਾਣੀ ਲਾਉਣਾ, ਘੱਟੋ ਘੱਟ 2 ਦਿਨ ਸਪਰੇਅ ਕੀਤੀ ਨੂੰ ਹੋਏ ਹੋਣ ਤਾਂ ਫਿਰ ਇਹਨੂੰ ਪਾਣੀ ਆਪਣੇ ਖੇਤ ਨੂੰ ਲਾਓ। ਤੇ ਪਾਣੀ ਵੀ ਪਤਲਾ ਪਤਲਾ ਬਿਲਕੁਲ ਲਾਉਣਾ, ਉਸ ਖੇਤ 'ਚੋਂ ਦੂਜੇ ਖੇਤ ਨੂੰ ਪਾਣੀ ਨਾ ਨਿਕਲਣਾ ਨਹੀਂ ਚਾਹੀਦਾ, ਉਹਦੇ ਨਾਲ ਵੀ ਆਪਣਾ ਰਿਜ਼ਲਟ ਘਟਦਾ। ਤਾਂ ਪਾਣੀ ਉਸ ਤਰੀਕੇ ਲਾਉਣਾ, ਕਿਆਰੇ ਦਾ ਪਾਣੀ ਬੰਦ ਕਰਨਾ। ਵੀ ਤੁਹਾਨੂੰ ਲੱਗਦਾ ਵੀ ਕਿਆਰਾ ਅਜੇ ਜੇਕਰ ਤਾਂ ਕਿੱਲੇ ਦਾ ਕਿਆਰਾ, ਤਾਂ ਫਿਰ ਕਿਸਾਨ ਭਰਾਓ ਤੁਸੀਂ ਕਨਾਲ ਡੇਢ ਕਨਾਲ ਰਹਿੰਦੇ ਹੀ ਪਾਣੀ ਬੰਦ ਕਰ ਦਿਓ, ਕਿਉਂਕਿ ਉਹ ਜਿਹੜਾ ਨਿਕਾਲ ਦੇ ਨਾਲ ਕਿਆਰਾ ਭਰ ਜਾਂਦਾ। ਤੇ ਬਾਕੀ ਕਿਸਾਨ ਵੀਰਾਂ ਨੂੰ ਲਗਭਗ ਤਜਰਬਾ ਹੁੰਦਾ ਹੀ ਆ ਬਈ ਜਿਹੜਾ ਪਾਣੀ ਦੇ ਨਿਕਾਲ ਦੇ ਨਾਲ ਕਿੰਨਾ ਕੁ ਅੱਗੇ ਜਗ੍ਹਾ ਜਿਹੜੀ ਭਰ ਜਾਂਦੀ ਆ, ਯਾਨੀ ਕਿ ਖੇਤ ਆਪਣਾ ਗਿੱਲਾ ਹੋ ਜਾਊਗਾ। ਤਾਂ ਇਸ ਤਰੀਕੇ ਜਿਹੜਾ ਆਪਾਂ ਪਾਣੀ ਲਾ ਕੇ ਉਹਦਾ ਵੀ ਕਿਸਾਨ ਭਰਾਓ ਰਿਜ਼ਲਟ ਤੁਹਾਨੂੰ ਉੱਥੇ ਹੀ ਮਿਲਣਾ, ਜੇਕਰ ਤੁਹਾਡਾ ਗੁੱਲੀ ਡੰਡਾ ਛੋਟਾ। ਜੇਕਰ ਤੁਹਾਨੂੰ ਲੱਗਦਾ ਪਹਿਲਾਂ ਤੁਸੀਂ ਸਪਰੇਅ ਨਹੀਂ ਕੀਤੀ, ਹੁਣ ਤੁਸੀਂ ਪਾਣੀ ਲਾਉਣ ਤੋਂ ਕਰਨੀ ਆ, ਤਾਂ ਫਿਰ ਉੱਥੇ ਵੀ ਤੁਸੀਂ 18, 20, 21 ਦਿਨ ਤੇ ਡਿਸੀਜਨ ਲੈ ਸਕਦੇ ਜੇ ਗੁੱਲੀ ਡੰਡੇ ਦੀ ਉਮਰ ਦੇ ਹਿਸਾਬ ਨਾਲ। ਜੇਕਰ ਛੋਟਾ ਗੁੱਲੀ ਡੰਡਾ ਤਾਂ ਫਿਰ ਸਪਰੇਅ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਵੀ ਓਡੀ ਓਡੀ ਕਣਕ ਆ ਤੇ ਓਡਾ ਓਡਾ ਗੁੱਲੀ ਡੰਡਾ ਹੋ ਚੁੱਕਿਆ ਦੋ ਤੋਂ ਚਾਰ ਪੱਤਿਆਂ ਦਾ, ਤਾਂ ਫਿਰ ਉੱਥੇ Avkira ਕਰਨ ਦਾ ਕੋਈ ਫਾਇਦਾ ਨਹੀਂ, ਉਹ ਫਾਲਤੂ ਖਰਚਾ, ਉੱਥੇ Avkira ਨੇ ਤੁਹਾਨੂੰ ਰਿਜ਼ਲਟ ਨਹੀਂ ਦੇਣਾ। ਉੱਥੇ ਫਿਰ ਆਪਣੇ ਕੋਲ ਬੈਸਟ ਆਪਸ਼ਨ ਹੈਗਾ ਕਿ ਪਹਿਲਾ ਪਾਣੀ ਲਾਓ ਤੇ ਅਗਲੇ ਦਿਨ ਜਦੋਂ ਪਾਣੀ ਜੀਰ ਜਾਂਦਾ ਤੇ ਉੱਥੇ ਸਨਕੋਰ ਦੀ ਵਰਤੋਂ ਕਰੋ। ਡਾਕਰ ਜ਼ਮੀਨ ਦੇ ਵਿੱਚ 350 ਗ੍ਰਾਮ ਦੇ ਰਿਜ਼ਲਟ ਆਪਾਂ ਨੂੰ ਮਿਲਦੇ ਆ। ਜੇਕਰ ਆਪਾਂ ਇਸ ਤੋਂ ਘੱਟ ਵਰਤੋਂ ਕਰਦੇ ਹਾਂ, ਥੋੜ੍ਹਾ ਬਹੁਤ ਗੁੱਲੀ ਡੰਡਾ ਖਤਮ ਹੁੰਦਾ, ਪਰ ਪੂਰਨ ਤੌਰ 'ਤੇ ਨਹੀਂ ਹੁੰਦਾ। ਤੇ 350 ਗ੍ਰਾਮ ਦੀ ਡੋਜ਼ ਡਾਕਰ ਜ਼ਮੀਨ ਦੇ ਵਿੱਚ ਵਧੀਆ, ਜੇਕਰ ਰੇਤਲੀ ਜ਼ਮੀਨ ਤਾਂ ਫਿਰ 200 ਤੋਂ ਲੈ ਕੇ 250 ਗ੍ਰਾਮ ਤੱਕ ਆਪਾਂ ਤੁਸੀਂ ਆਪਣੇ ਤਜਰਬੇ ਨਾਲ ਵਰਤ ਸਕਦੇ ਜੇ। ਬਾਕੀ ਡਾਕਰ ਜ਼ਮੀਨ ਦਾ ਆਪਣੇ ਕੋਲ ਜਿਹੜਾ ਤਜਰਬਾ ਹੈਗਾ ਵੀ ਆਪਾਂ 350 ਗ੍ਰਾਮ ਤੱਕ ਕਰ ਸਕਦੇ ਹਾਂ, ਜਿਹੜੀ ਸਨਕੋਰ ਪਾ ਸਕਦੇ ਹਾਂ, ਉਹਦੇ ਨਾਲ ਆਪਣਾ ਕੋਈ ਵੀ ਕਣਕ ਦਾ ਨੁਕਸਾਨ ਨਹੀਂ ਹੁੰਦਾ, ਨਾ ਕਣਕ ਪੀਲੀ ਪੈਂਦੀ ਆ। ਜਿਹੜੀ ਕਣਕ ਤੁਸੀਂ ਸਾਹਮਣੇ ਦੇਖ ਰਹੇ ਦੇ ਵਿੱਚ ਆਪਾਂ 350 ਦੀ ਵਰਤੋਂ ਕੀਤੀ ਹੋਈ ਆ। ਗੁੱਲੀ ਡੰਡਾ ਵੈਸੇ ਤਾਂ ਬਹੁਤ ਘੱਟ ਸੀ। ਤਾਂ ਇਸ ਤਰੀਕੇ ਕਿਸਾਨ ਭਰਾ ਤੁਸੀਂ ਜਿਹੜਾ ਗੁੱਲੀ ਡੰਡਾ ਕੰਟਰੋਲ ਕਰ ਸਕਦੇ। ਸੋ ਹੋਰ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਆ ਤਾਂ ਤੁਸੀਂ ਕਮੈਂਟ ਕਰ ਸਕਦੇ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।